ਸਤਿ ਸ੍ਰੀ ਅਕਾਲ। ਅੱਜ ਦੇਖੋ ਜੀ, ਆਧਾਰ ਕਾਰਡ ਤੋਂ ਬਿਨਾਂ ਤਾਂ ਕੋਈ ਕੰਮ ਹੀ ਨਹੀਂ ਚੱਲਦਾ।
ਹਾਂਜੀ, ਬਿਲਕੁਲ।
ਮਤਲਬ ਬੈਂਕ ਜਾਣਾ, ਬੱਚੇ ਦਾ ਸਕੂਲ ਦਾਖਲਾ, ਨੌਕਰੀ।
ਹਾਂ ਹਾਂ ਸਰਕਾਰੀ ਯੋਜਨਾਵਾਂ।
ਹਾਂਜੀ, ਸਰਕਾਰੀ ਯੋਜਨਾਵਾਂ ਦਾ ਲਾਭ ਲੈਣਾ, ਹਰ ਕਿਤੇ ਆਧਾਰ ਕਾਰਡ ਮੰਗਦੇ ਨੇ। ਸੱਚੀ ਇਹ ਆਪਣੀ ਜ਼ਿੰਦਗੀ ਦਾ ਇੱਕ ਅਹਿਮ ਹਿੱਸਾ ਬਣ ਗਿਆ ਹੈ।
ਬਿਲਕੁਲ ਸਹੀ ਗੱਲ ਹੈ। ਪਰ ਦੇਖੋ, ਸਿਰਫ ਆਧਾਰ ਨੰਬਰ ਹੋਣਾ ਹੀ ਮਤਲਬ ਕਾਫੀ ਨਹੀਂ ਹੈ।
ਅੱਛਾ।
ਹਾਂਜੀ, ਉਸ ਤੇ ਜਿਹੜੀ ਜਾਣਕਾਰੀ ਲਿਖੀ ਹੁੰਦੀ ਹੈ ਨਾ, ਉਹ ਬਿਲਕੁਲ ਸਹੀ ਤੇ ਅਪ ਟੂ ਡੇਟ ਹੋਣੀ ਚਾਹੀਦੀ ਹੈ।
ਹੂੰ।
ਖਾਸ ਕਰਕੇ ਜੇ ਆਧਾਰ ਬਣਵਾਇਆ ਕਾਫੀ ਟਾਈਮ ਹੋ ਗਿਆ ਹੋਵੇ, ਹੋ ਸਕਦਾ ਜਾਣਕਾਰੀ ਪੁਰਾਣੀ ਹੋ ਗਈ ਹੋਵੇ ਜਾਂ ਉਦੋਂ ਕੋਈ ਗਲਤੀ ਰਹਿ ਗਈ ਹੋਵੇ।
ਹਾਂ, ਤੇ ਸ਼ਾਇਦ ਇਹੀ ਗੱਲ ਅੱਜ ਆਪਾਂ ਕਰਨੀ ਹੈ, ਹੈ ਨਾ, ਆਧਾਰ ਨੂੰ ਤਾਜ਼ਾ ਰੱਖਣ ਦੀ ਲੋੜ ਬਾਰੇ। ਮੈਂ ਸੁਣਿਆ ਕਿ U I D A I, ਜਿਹੜੀ ਸੰਸਥਾ ਆਧਾਰ ਬਣਾਉਂਦੀ ਹੈ,
ਹਾਂਜੀ, U I D A I।
ਉਹ ਕਹਿ ਰਹੇ ਨੇ ਕਿ ਜਿਨ੍ਹਾਂ ਦੇ ਆਧਾਰ ਦਸ ਸਾਲ ਪੁਰਾਣੇ ਹੋ ਗਏ, ਉਹ ਆਪਣੀ ਜਾਣਕਾਰੀ ਅਪਡੇਟ ਕਰਵਾ ਲੈਣ। ਇਹ ਕਿਉਂ ਜ਼ਰੂਰੀ ਹੈ ਇੰਨਾ?
ਦੇਖੋ ਜੀ, ਇਹ ਬਹੁਤ ਹੀ ਅਹਿਮ ਗੱਲ ਹੈ। ਸੋਚੋ ਜੇ ਆਧਾਰ ਤੇ ਫੋਟੋ ਦਸ ਬਾਰਾਂ ਸਾਲ ਪੁਰਾਣੀ ਲੱਗੀ ਹੋਈ ਹੈ,
ਹਾਂ, ਪਛਾਣ ਹੀ ਨਹੀਂ ਆਉਣੀ।
ਜਾਂ ਮੰਨ ਲਓ ਪਤਾ ਬਦਲ ਗਿਆ ਹੈ, ਜਾਂ ਨਾਮ 'ਚ ਕੋਈ ਮਤਲਬ ਸਪੈਲਿੰਗ ਗਲਤ ਹੈ, ਜਾਂ ਜਨਮ ਮਿਤੀ 'ਚ, ਫਿਰ ਕਿੰਨੀਆਂ ਥਾਵਾਂ ਤੇ ਦਿੱਕਤ ਆ ਸਕਦੀ ਹੈ।
ਹੂੰ।
ਜਿਵੇਂ ਤੁਸੀਂ ਕਿਹਾ, ਬੈਂਕ ਖਾਤਾ ਖੋਲ੍ਹਣਾ ਹੋਵੇ ਜਾਂ ਪੀਐਮ ਕਿਸਾਨ ਵਰਗੀਆਂ ਸਕੀਮਾਂ ਨੇ।
ਹਾਂਜੀ, ਜਿਨ੍ਹਾਂ 'ਚ ਪੈਸੇ ਸਿੱਧੇ ਖਾਤੇ 'ਚ ਆਉਂਦੇ ਨੇ।
ਬਿਲਕੁਲ, ਰਾਸ਼ਨ ਕਾਰਡ, ਬੱਚਿਆਂ ਦੀ ਸਕਾਲਰਸ਼ਿਪ, ਇਹਨਾਂ ਸਭ 'ਚ ਰੁਕਾਵਟ ਪੈ ਸਕਦੀ ਹੈ। ਤੇ ਹੋਰ ਤਾਂ ਹੋਰ, ਪੈਨ ਕਾਰਡ, ਪਾਸਪੋਰਟ ਬਣਵਾਉਣ ਵੇਲੇ ਵੀ।
ਅੱਛਾ।
ਹਾਂਜੀ, ਜਾਂ ਨੌਕਰੀ ਲਈ ਪੁਲਿਸ ਵੈਰੀਫਿਕੇਸ਼ਨ ਵੇਲੇ ਵੀ ਕਈ ਵਾਰੀ ਦਿੱਕਤ ਆ ਜਾਂਦੀ ਹੈ।
ਸਹੀ ਗੱਲ ਹੈ। ਅੱਜਕੱਲ ਤਾਂ ਸਭ ਕੁਝ ਹੀ ਲਿੰਕ ਕੀਤਾ ਹੋਇਆ ਆਧਾਰ ਨਾਲ। ਤਾਂ ਫਿਰ ਕੀ ਕੀ ਚੀਜ਼ਾਂ ਨੇ ਜਿਹੜੀਆਂ ਆਪਾਂ ਅਪਡੇਟ ਕਰਵਾ ਸਕਦੇ ਹਾਂ ਆਧਾਰ ਤੇ?
ਦੇਖੋ, ਲਗਭਗ ਸਾਰੀ ਜਿਹੜੀ ਮੁੱਖ ਜਾਣਕਾਰੀ ਹੈ, ਉਹ ਅਪਡੇਟ ਹੋ ਜਾਂਦੀ ਹੈ, ਜਿਵੇਂ ਤੁਹਾਡਾ ਨਾਮ, ਜਨਮ ਤਾਰੀਖ, ਪਤਾ, ਲਿੰਗ ਯਾਨੀ ਜੈਂਡਰ, ਤੁਹਾਡੀ ਨਵੀਂ ਫੋਟੋ।
ਹਾਂ। ਹਾਂ, ਫੋਟੋ ਤਾਂ ਜ਼ਰੂਰ ਬਦਲਵਾਨੀ ਪੈਂਦੀ ਕਈ ਵਾਰ।
ਹਾਂਜੀ, ਤੇ ਨਾਲੇ ਮੋਬਾਈਲ ਨੰਬਰ, ਈਮੇਲ ਆਈਡੀ, ਇਹ ਸਭ ਕੁਝ ਤਾਜ਼ਾ ਰੱਖਣਾ ਚਾਹੀਦਾ ਹੈ ਤਾਂ ਕਿ ਮਤਲਬ ਡਿਜੀਟਲੀ ਤੁਹਾਡੀ ਪਹਿਚਾਨ ਸਹੀ ਰਹੇ।
ਆ ਤਾਂ ਫਿਰ ਇਹਨੂੰ ਅਪਡੇਟ ਕਰਵਾਉਣਾ ਕਿਵੇਂ ਹੈ? ਕੀ ਘਰ ਬੈਠੇ ਹੋ ਜਾਂਦਾ ਹੈ ਸਾਰਾ ਕੰਮ?
ਅ ਕੁਝ ਚੀਜ਼ਾਂ ਲਈ ਤਾਂ ਦੇਖੋ ਆਨਲਾਈਨ ਸਹੂਲਤ ਹੈਗੀ ਆ, U I D A I the website ਤੇ my aadhaar dot U I D A I dot gov dot in।
ਅੱਛਾ।
ਜਿਵੇਂ ਜੇ ਸਿਰਫ ਪਤਾ ਬਦਲਣਾ ਹੈ ਜਾਂ ਮੋਬਾਈਲ ਨੰਬਰ ਜਾਂ ਈਮੇਲ ਅਪਡੇਟ ਕਰਨਾ ਹੈ, ਪਰ ਉਹਦੇ ਲਈ ਮੋਬਾਈਲ ਪਹਿਲਾਂ ਤੋਂ ਲਿੰਕ ਹੋਣਾ ਚਾਹੀਦਾ।
ਠੀਕ ਹੈ।
ਪਰ ਜਿਹੜੇ ਮਤਲਬ ਥੋੜੇ ਜ਼ਿਆਦਾ ਸੰਵੇਦਨਸ਼ੀਲ ਬਦਲਾਵ ਨੇ, ਜਿਵੇਂ ਨਾਮ ਬਦਲਣਾ, ਜਨਮ ਮਿਤੀ, ਲਿੰਗ ਜਾਂ ਫਿਰ ਫੋਟੋ ਤੇ ਬਾਇਓਮੈਟ੍ਰਿਕਸ,
ਹਾਂ, ਉਂਗਲਾਂ ਦੇ ਨਿਸ਼ਾਨ ਵਗੈਰਾ।
ਹਾਂਜੀ, ਉਹਨਾਂ ਲਈ ਫਿਰ ਅਕਸਰ ਨੇੜੇ ਦੇ ਸੈਂਟਰ ਜਾਣਾ ਪੈਂਦਾ।
ਅੱਛਾ, ਯਾਨੀ ਕੁਝ ਕੰਮਾਂ ਲਈ ਖੁਦ ਜਾਣਾ ਪਵੇਗਾ, ਸੁਰੱਖਿਆ ਕਰਕੇ ਸ਼ਾਇਦ। ਤੇ ਇਹ ਕਿਹੜੇ ਸੈਂਟਰ ਹੁੰਦੇ ਨੇ ਜਿੱਥੇ ਜਾ ਸਕਦੇ ਹਾਂ?
ਹਾਂਜੀ, ਇਹਦੇ ਲਈ ਤੁਸੀਂ ਆਪਣੇ ਨੇੜੇ ਕੋਈ ਵੀ ਜਿਹੜਾ ਸਰਕਾਰੀ ਆਧਾਰ ਸੇਵਾ ਕੇਂਦਰ ਹੈ, ਉੱਥੇ ਜਾ ਸਕਦੇ ਹੋ।
ਠੀਕ।
ਜਾਂ ਫਿਰ C S C ਯਾਨੀ ਕਾਮਨ ਸਰਵਿਸ ਸੈਂਟਰ, ਜਿਹਨੂੰ ਜਨ ਸੇਵਾ ਕੇਂਦਰ ਵੀ ਕਹਿੰਦੇ ਨੇ।
ਹਾਂ ਹਾਂ, ਉਹ ਤਾਂ ਬਹੁਤ ਹੁੰਦੇ ਨੇ ਪਿੰਡਾਂ ਸ਼ਹਿਰਾਂ 'ਚ।
ਬਿਲਕੁਲ, ਤੇ ਕੁਝ ਖਾਸ ਪੋਸਟ ਆਫਿਸ ਯਾਨੀ ਡਾਕਘਰਾਂ ਵਿੱਚ ਵੀ ਇਹ ਸਹੂਲਤ ਹੈਗੀ ਹੈ।
ਹੂੰ
ਉੱਥੇ ਤੁਹਾਨੂੰ ਹਰ ਤਰ੍ਹਾਂ ਦੀ ਅਪਡੇਟ 'ਚ ਮਦਦ ਮਿਲ ਜਾਂਦੀ ਹੈ।
ਹੂੰ
ਬਸ ਇੱਕ ਚੀਜ਼ ਦਾ ਧਿਆਨ ਰੱਖਣਾ ਪੈਂਦਾ ਕਿ ਜਦੋਂ ਤੁਸੀਂ ਨਾਮ, ਜਨਮ ਮਿਤੀ ਜਾਂ ਪਤਾ ਬਦਲਵਾਉਣਾ ਹੈ, ਤਾਂ ਨਾਲ ਕੋਈ ਨਾ ਕੋਈ ਸਬੂਤ ਯਾਨੀ ਕੋਈ ਡਾਕੂਮੈਂਟ ਲੈ ਕੇ ਜਾਣਾ ਪੈਂਦਾ।
ਕੀ? ਹੂੰ ਹਾਂ, ਉਹ ਤਾਂ ਲੱਗੇਗਾ ਹੀ, ਸਬੂਤ ਤੋਂ ਬਿਨਾਂ ਕਿਵੇਂ ਬਦਲਣਗੇ? ਆਮ ਤੌਰ ਤੇ ਕਿਹੜੇ ਕਾਗਜ਼ ਚੱਲ ਜਾਂਦੇ ਨੇ?
ਦੇਖੋ, ਇਹਦੀ ਲਿਸਟ ਤਾਂ ਕਾਫੀ ਲੰਬੀ ਹੈ, U I D A I the website ਤੇ ਹੈਗੀ ਹੈ, ਪਰ ਮੋਟੇ ਤੌਰ ਤੇ ਪਤੇ ਲਈ ਜਿਵੇਂ ਬਿਜਲੀ ਦਾ ਬਿੱਲ, ਪਾਣੀ ਦਾ ਬਿੱਲ, ਪਾਸਪੋਰਟ, ਵੋਟਰ ਕਾਰਡ, ਇਹ ਚੱਲ ਜਾਂਦੇ ਨੇ।
ਹੂੰ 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 ਹਾਂਜੀ ਹੂੰ
ਜਨਮ ਮਿਤੀ ਲਈ ਅਕਸਰ ਲੋਕ ਜਨਮ ਸਰਟੀਫਿਕੇਟ ਜਾਂ ਦਸਵੀਂ ਦਾ ਸਰਟੀਫਿਕੇਟ ਵਰਤਦੇ ਨੇ।
ਠੀਕ ਹੈ।
ਨਾਮ ਬਦਲਣ ਲਈ ਵੀ ਕੁਝ ਖਾਸ ਕਾਗਜ਼ ਚਾਹੀਦੇ ਹੁੰਦੇ ਨੇ।
ਹੂੰ
ਸਭ ਤੋਂ ਵਧੀਆ ਇਹੀ ਹੈ ਕਿ ਜਾਣ ਤੋਂ ਪਹਿਲਾਂ ਇੱਕ ਵਾਰੀ ਚੈੱਕ ਕਰ ਲਓ ਵੈਬਸਾਈਟ ਤੇ ਜਾਂ ਸੈਂਟਰ ਤੋਂ ਪੁੱਛ ਲਓ।
ਹਾਂ, ਬਿਲਕੁਲ, ਤਾਂ ਕਿ ਉੱਥੇ ਜਾ ਕੇ ਫਿਰ ਐਵੇਂ ਖੱਜਲ ਖੁਆਰੀ ਨਾ ਹੋਵੇ। ਅੱਛਾ ਜੀ, ਹੁਣ ਅਖੀਰ 'ਚ ਇਹ ਦੱਸੋ ਕਿ ਜੇ ਕੋਈ ਆਪਣਾ ਆਧਾਰ ਬਿਲਕੁਲ ਸਹੀ ਸਲਾਮਤ ਤੇ ਅਪ ਟੂ ਡੇਟ ਰੱਖਦਾ ਹੈ, ਤਾਂ ਉਹਨੂੰ ਫਾਇਦੇ ਕੀ ਕੀ ਮਿਲਦੇ ਨੇ?
ਦੇਖੋ ਜੀ, ਫਾਇਦੇ ਤਾਂ ਸਾਫ਼ ਨੇ। ਪਹਿਲੀ ਗੱਲ, ਤੁਹਾਡੀ ਪਛਾਣ ਹਮੇਸ਼ਾ ਸਹੀ ਰਹਿੰਦੀ ਆ। ਇਸ ਨਾਲ ਕੋਈ ਧੋਖਾਧੜੀ ਦਾ ਡਰ ਘਟ ਜਾਂਦਾ।
ਹੂੰ
ਦੂਜਾ, ਜਿੰਨੀਆਂ ਵੀ ਸਰਕਾਰੀ ਜਾਂ ਪ੍ਰਾਈਵੇਟ ਸੇਵਾਵਾਂ ਨੇ, ਖਾਸ ਕਰਕੇ ਜਿਨ੍ਹਾਂ 'ਚ ਪੈਸੇ ਸਿੱਧੇ ਖਾਤੇ 'ਚ ਆਉਂਦੇ ਨੇ, ਡੀਬੀਟੀ ਵਾਲੀਆਂ, ਉਹ ਬਿਨਾਂ ਕਿਸੇ ਰੁਕਾਵਟ ਤੋਂ ਮਿਲਦੀਆਂ ਰਹਿੰਦੀਆਂ ਨੇ।
ਹਾਂਜੀ
ਤੀਜਾ, ਜਦੋਂ ਤੁਸੀਂ ਕੋਈ ਹੋਰ ਕਾਰਡ ਬਣਵਾਉਣਾ, ਜਿਵੇਂ ਪਾਸਪੋਰਟ ਜਾਂ ਡਰਾਈਵਿੰਗ ਲਾਇਸੈਂਸ, ਤਾਂ ਜਾਣਕਾਰੀ ਮੈਚ ਕਰਨੀ ਸੌਖੀ ਹੋ ਜਾਂਦੀ ਹੈ।
ਹਾਂਜੀ ਸਹੀ ਗੱਲ।
ਤੇ ਸਭ ਤੋਂ ਵੱਡੀ ਗੱਲ, ਸਿਰਫ ਇਸ ਕਰਕੇ ਕਿ ਜਾਣਕਾਰੀ ਪੁਰਾਣੀ ਜਾਂ ਗਲਤ ਸੀ, ਤੁਹਾਡਾ ਕੋਈ ਬੈਂਕ ਖਾਤਾ ਬੰਦ ਨਹੀਂ ਹੁੰਦਾ ਜਾਂ ਸਕਾਲਰਸ਼ਿਪ ਜਾਂ ਕੋਈ ਹੋਰ ਲਾਭ ਰੱਦ ਨਹੀਂ ਹੁੰਦਾ।
ਤਾਂ ਮਤਲਬ ਕੁੱਲ ਮਿਲਾ ਕੇ ਗੱਲ ਇਹ ਬਣੀ ਕਿ ਜੇ ਆਧਾਰ ਬਣਾਏ ਨੂੰ ਕਾਫੀ ਸਾਲ ਹੋ ਗਏ ਨੇ ਜਾਂ ਲੱਗਦਾ ਹੈ ਕਿ ਕੋਈ ਜਾਣਕਾਰੀ ਹੁਣ ਠੀਕ ਨਹੀਂ, ਤਾਂ ਅਪਡੇਟ ਕਰਵਾਉਣਾ ਬਸ ਐਵੇਂ ਕੋਈ ਸਲਾਹ ਨਹੀਂ, ਇਹ ਤਾਂ ਇੱਕ ਲੋੜ ਬਣ ਗਈ ਹੈ।
ਬਿਲਕੁਲ, ਬਿਲਕੁਲ ਸਹੀ ਕਿਹਾ। ਇਹ ਤਾਂ ਆਪਣੀ ਡਿਜੀਟਲ ਪਛਾਣ ਨੂੰ ਸਹੀ ਤੇ, ਕੀ ਕਹਿੰਦੇ ਨੇ, ਕਾਰਗਰ ਰੱਖਣ ਦਾ ਤਰੀਕਾ ਹੈ।
ਹਾਂਜੀ।